ਮੁੱਲਾਂਪੁਰ ਬਾਜ਼ਾਰ ਦੇ ਵਿੱਚ ਘੁੰਮ ਰਹੇ ਹਾਂ, ਜਿੱਥੇ ਕਿ ਚਾਈਨਾ ਡੋਰ ਨੂੰ ਲੈ ਕੇ ਸਟਿੰਗ ਆਪਰੇਸ਼ਨ ਕਰਨਾ। ਇੱਕ ਨੌਜਵਾਨ ਨੂੰ ਅਸੀਂ ਭੇਜਾਂਗੇ, ਜਿੰਨੀਆਂ ਦੁਕਾਨਾਂ ਨੇ ਇੱਥੇ ਪਤੰਗ ਵੇਚਣ ਵਾਲੀਆਂ, ਉਹਨਾਂ ਦੇ ਉੱਤੇ ਦੇਖਾਂਗੇ ਚਾਈਨਾ ਡੋਰ ਵਿਕਦੀ ਕਿੱਥੇ ਹੈ, ਕਿਉਂਕਿ ਜਿਸ ਤਰੀਕੇ ਨਾਲ ਰੋਜ਼ਾਨਾ ਹਾਦਸੇ ਹੋ ਰਹੇ ਨੇ, ਉਹਦੇ ਵਿੱਚ ਕਈ ਲੋਕਾਂ ਦੀ ਜਾਨਾਂ ਜਾ ਚੁੱਕੀਆਂ ਨੇ। ਤਾਂ ਹੁਣ ਦੇਖਦੇ ਹਾਂ ਕਿ ਕਿਹੜਾ ਕਿਹੜਾ ਦੁਕਾਨਦਾਰ ਵੇਚਦਾ, ਕਿਸ ਦੇ ਕੋਲੋਂ ਕੀ ਮਿਲਦਾ ਤੇ ਅੱਗੇ ਜਵਾਬ ਕੀ ਹੈ ਉਹਨਾਂ ਦਾ। ਕਿ ਅਸੀਂ ਇੱਕ ਨੌਜਵਾਨ ਨੂੰ ਭੇਜਾਂਗੇ ਤਾਂ ਉਸ ਤੋਂ ਬਾਅਦ ਉਹ ਦੁਕਾਨਦਾਰਾਂ ਦਾ ਅੱਗੇ ਜਵਾਬ ਸੁਣਿਓ ਤੇ ਨਾਲ ਦੀ ਨਾਲ ਕਿਸ ਦੁਕਾਨਦਾਰ ਕੋਲੋਂ ਕੀ ਮਿਲਦਾ ਹੈ, ਇਹ ਸਟਿੰਗ ਆਪਰੇਸ਼ਨ ਦੇ ਵਿੱਚ ਖੁਲਾਸੇ ਕਰਾਂ। ਗੁਰਜੋਤ, ਆ ਮੈਕ ਲਾ ਲੈ ਤੇ ਉਹ ਤੋਂ ਬਾਅਦ ਜਾ ਕੇ ਅੰਦਰ ਜਿਹੜਾ ਆਪਰੇਸ਼ਨ ਕਰਨਾ ਆਪਾਂ ਨੇ, ਅੰਦਰ ਮੈਕ ਲਾ।
ਆਂਟੀ, ਦੂਸਰੀ ਡੋਰ ਨਹੀਂ ਹੈਗੀ? ਆਂਟੀ, ਅੱਛਾ ਆਂਟੀ ਦੇ, ਆਂਟੀ ਡੋਰ ਹੈਗੀ? ਦੋ ਹੀ ਨਹੀਂ ਆਈ ਚਾਈਨਾ। ਮਿਲੀ ਨਹੀਂ।
ਕਿਹੜੀ ਡੋਰ ਮਿਲੀ ਉਹਨਾਂ ਕੋਲ?
ਆਹੀ ਮਿਲੀ, ਕੋਟਨ।
ਹੈ?
ਕੋਟਨ ਡੋਰ।
ਕੋਟਨ ਵਾਲੀ ਹੈ?
ਹਾਂ।
ਚਾਈਨਾ ਵਾਲੀ ਪੁੱਛੀ ਤੁਸੀਂ?
ਹਾਂ, ਪੁੱਛੀ ਤੇ ਹੈ ਨਹੀਂ।
ਕਿਆ ਕਹਿੰਦੇ?
ਹੈ ਨਹੀਂ।
ਜਾਂ ਨਿਕਲ ਫਿਰ, ਤੂੰ ਦੇਖ ਫਿਰ ਕਿਆ ਕਹਿੰਦਾ ਉਹ, ਠੀਕ ਹੈ ਨਾ? ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅੱਜ ਚਾਈਨਾ ਡੋਰ ਨੂੰ ਲੈ ਕੇ ਸਟਿੰਗ ਆਪਰੇਸ਼ਨ ਕੀਤਾ ਜਾ ਰਿਹਾ ਹੈ, ਤਾਂ ਇਹ ਇੱਕ ਹੋਰ ਦੁਕਾਨ ਦੇ ਵਿੱਚ ਅਸੀਂ ਆਪਣਾ ਮੁੰਡਾ ਭੇਜਿਆ ਹੈ, ਤਾਂ ਉਸ ਦੇ ਵਿੱਚ ਅਸੀਂ ਪੂਰੇ ਖੁਲਾਸੇ ਕਰਾਂਗੇ ਕਿ ਆਖਰ ਇਹ ਚਾਈਨਾ ਦੀ ਡੋਰ ਆ ਕਿੱਥੋਂ।
ਅੰਕਲ, ਪਤੰਗ ਹੈ
ਸਟਿੰਗ ਆਪਰੇਸ਼ਨ ਤੁਹਾਨੂੰ ਆਪਣੇ ਚੈਨਲ ਰਾਹੀਂ ਵਿਖਾਵਾਂਗੇ, ਤੁਸੀਂ ਅੱਗੇ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਬੱਚਿਆਂ ਨੂੰ ਜ਼ਰੂਰ ਆਪਣੇ ਨੂੰ ਅਵੇਅਰ ਕਰੋ ਕਿ ਇਸ ਤਰੀਕੇ ਦੀ ਡੋਰਾਂ ਤੋਂ ਦੂਰ ਰਿਹਾ ਜਾਵੇ।
ਕਿਹੜੀ ਹੈ ਜੀ?
ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਇੱਕ ਦੁਕਾਨ ਤੇ ਭੇਜਿਆ ਹੈ, ਮੁੱਲਾਂਪੁਰ ਦੀ ਦੁਕਾਨ ਹੈ ਇੱਕ ਇਹ, ਜਿੱਥੇ ਕਿ ਅ, ਪਤੰਗ ਵੀ ਵੇਚੇ ਜਾਂਦੇ ਨੇ, ਦੂਜੇ ਪਾਸੇ ਨਾਲ ਦੀ ਨਾਲ ਡੋਰਾਂ ਵੀ।
ਦੂਸਰੀ ਨਹੀਂ ਆਈ? ਆਏ ਤਾਂ ਨਹੀਂ। ਉਹ ਦੂਈ ਹੈ ਜੀ। ਡੋਰ ਬਹੁਤ ਘੱਟ ਹੁੰਦੀ ਆ, ਹਨਾ ਜੀ?
ਤਾਂ ਇਸ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਹ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਕਾਫੀ ਜਿਹੜੇ ਹਾਦਸੇ ਹੋ ਰਹੇ ਨੇ, ਜਾਂ ਦੂਜੇ ਪਾਸੇ ਪ੍ਰਸ਼ਾਸਨ ਦੇ ਹੱਥ ਕਿਉਂ ਨਹੀਂ ਚਾਈਨਾ ਡੋਰ ਵੇਚਣ ਵਾਲੇ ਹੱਥ ਲੱਗ ਰਹੇ, ਤਾਂ ਉਹ ਸਾਰੇ ਖੁਲਾਸੇ ਅਸੀਂ ਆਪਣੇ ਅੱਜ ਇਸ ਰਿਪੋਰਟ ਰਾਹੀਂ ਵਿਖਾਵਾਂਗੇ।
ਕੱਲ੍ਹ ਲਿਆਉਂਗਾ ਜੀ ਫਿਰ। ਹਾਂਜੀ।
ਅੱਛਾ ਜੀ।
ਕਦੀ ਵੇਚੀ ਹੀ ਨਹੀਂ ਹੈ। ਮੈਂ ਤਾਂ ਸ਼ੁਰੂ ਤੋਂ ਹੀ ਨਹੀਂ ਵੇਚੀ, ਇੱਕ, ਇੱਕ ਵੀ ਵੇਚੀ, ਵੇਚੀ ਨਹੀਂ ਹੈ ਮੈਂ ਤਾਂ। ਬਾਕੀ ਜੇ ਕੋਈ ਵੇਚਦਾ ਤਾਂ ਮੈਨੂੰ ਪਤਾ ਨਹੀਂ।
ਅੱਛਾ ਜੀ।
ਅੰਦਰ ਟਰਾਈ ਕਰ ਲੈ, ਐ ਥੋੜਾ ਜਿਹਾ ਵਿੱਚ ਵਿੱਚ ਪਿੰਡਾਂ 'ਚ ਮੈਂ ਵੜ ਕੇ ਨਾ ਸਭ ਕੁਝ ਵਿਕੀ ਹੈ।
ਦੁਕਾਨ ਹੈਗੀ ਹੋਰ ਅੰਦਰ ਪਤੰਗ ਗਿਆ। ਅੱਛਾ ਜੀ।
ਪਿੰਡਾਂ ਮੈਂ ਦੁਕਾਨਾਂ ਬਥੇਰੀਆਂ ਆਈਆਂ, ਉੱਥੇ ਪਤਾ ਕਰ। ਪੂਰੇ ਬਾਹਰ ਤੈਨੂੰ ਮਾਰਕੀਟ ਮਾ ਨਹੀਂ ਮਿਲਣੀ ਹੈ ਕਿਸੇ ਤੇ ਵੀ ਹੈ।
ਚਲੋ ਪੁੱਛ। ਅੱਛਾ ਜੀ।
ਪਿੰਡਾਂ ਕੇ ਵਿੱਚ ਮੈਂ ਆਉਂਦਾ ਵੀ ਅਗਲਾ ਲੁਕੋ ਲੁਕੋ ਕੋਈ ਸਾਈਡ ਪਰ ਰੱਖ ਲੈਂਦਾ ਹੈ, ਉਹਨਾਂ ਦੇ ਦਿੰਦਾ।
ਅੱਛਾ ਜੀ।
ਸਾਡੇ ਪਾ ਤਾਂ ਨਹੀਂ ਮਿਲਣੀ ਹੈ। ਫਿਰ ਅੱਡੇ ਪਰ ਬੈਠੇ ਦਸ ਵੀਹ ਹਜ਼ਾਰ ਨੂੰ ਪਏ ਕਰਦੇ, ਫਿਰ ਮਿੰਨਤਾਂ, ਫਿਰ ਸਜ਼ਾ ਵੀ ਹੈ।
ਕੰਮ ਹੋਰ ਇਹ ਤਾਂ।
ਹੈਂ, ਕੋਈ ਸਾਨੂੰ ਕਾਹਨੂੰ ਪੰਗਾ ਲੈਣਾ ਹੈ ਜ਼ਿਆਦਾ।
ਚੱਲ ਦੇਖਦੇ ਜੀ ਕਿਤੇ ਫਿਰ।
ਹਾਂ, ਅੰਦਰ ਅੰਦਰ ਕਰ ਲੈ ਪਿੰਡ ਮਾ ਪਤਾ, ਪਿੰਡ ਮਾ ਅੰਦਰ ਜਾ ਕੇ ਨਾ, ਅੰਦਰ ਪਿੰਡ ਕੀ ਜ਼ਿਆਦਾ ਜਾਣਕਾਰੀ ਹੈ।
ਹਾਂਜੀ ਹਾਂਜੀ ਹਾਂਜੀ।
ਮੈਂ ਪਿੰਡਾਂ ਮਾ ਦੁਕਾਨਾਂ ਮਾ ਬੜਾ ਸਭ ਨੇ ਪਤੰਗ ਰੱਖੇ ਹੋਏ, ਸਭ ਕੁਝ ਰੱਖਿਆ ਵਾ, ਉੱਥੇ ਪਤਾ ਕਰ।
ਉਹ ਕਿਹਦੇ ਲਾਗੇ ਦੁਕਾਨ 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 ਲਾਗ ਕੀਤੀ?
ਤੇਰਾ ਹੁਣ ਸੈਣੀ ਮਹੱਲਾ ਜਾਣਦਾ ਧਨਾਸ ਨਾ ਆਪਣੀ ਅਹ, ਮ- ਅਹ, ਆਪਣਾ ਧਰਮਸ਼ਾਲਾ, ਉੱਥੇ ਨੂੰ ਵੜ,
ਹਾਂਜੀ ਹਾਂਜੀ ਹਾਂਜੀ, ਧਰਮਸ਼ਾਲਾ। ਠੀਕ ਹੈ ਜੀ।
ਇੱਕ ਵਾਰ ਜਾ ਕੇ ਦੇਖ ਲੈ।
ਚੱਲ ਦੇਖਿਓ ਜੀ ਜਾ ਕੇ।
ਆ ਤੁਸੀਂ ਦੇਖੋ ਕਿ ਹੁਣ ਮੁੰਡਾ ਸਾਡਾ ਆਇਆ ਹੈ, ਜਿਸ ਨੂੰ ਅਸੀਂ ਭੇਜਿਆ ਸੀ, ਤਾਂ ਉਹ ਇਸ ਬਾਰੇ ਕੀ ਕਹਿੰਦਾ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹੈ ਕਿਆ ਨਹੀਂ ਹੈ?
ਹੈ ਨਹੀਂ। ਡੋਰ।
ਡੋਰ ਪਤੰਗ ਹੈਗੀ ਹੈ?
ਹਾਂ, ਪਤੰਗ ਕਿਹੜਾ ਖਤਮ ਹੋ ਗਿਆ, ਅੱਜ ਲੈ ਕੇ ਆਣਾ ਦੇ।
ਡੋਰ ਕਿਹੜੀ ਉਹ ਕਹਿ ਰਿਹਾ ਮੰਗਾ ਦੂੰਗਾ ਚਾਈਨਾ ਦੀ ਮੈਂ।
ਨਹੀਂ, ਉਹ ਕਿਹੜਾ ਮੈਂ ਵੇਚਦਾ ਨਹੀਂ ਹੈ ਵੀ, ਇੱਧਰ ਲੰਘ ਜਾਓ, ਪਿੰਡ ਮੈਂ ਮਿਲ ਜਾਣੀ।
ਪਿੰਡ 'ਚ ਮਿਲ ਜੇਗੀ?
ਹਾਂਜੀ।
ਕਿੱਥੇ ਪੁੱਛ ਨਹੀਂ ਕਰਿਆ?
ਉਹ ਕਿਹੜੇ ਧਰਮਸ਼ਾਲਾ ਕੋਲ ਮਿਲ ਜਾਣੀ।